ਤੇਰਾਂ ਪੈਂਤੀ ਪਹਿਲੇ ਨੰਬਰ ਤੇ ਆਇਆ ਜੀ, ਤੇਰਾਂ ਪੈਂਤੀ। ਇਹ ਬੱਚੀ ਆਈ ਹੈ ਜੀ ਪਹਿਲੇ ਨੰਬਰ ਤੇ ਨੀਲੀ ਰਾ- ਨੀਲੀ ਰਾਵੀ ਦੀ। ਕਿਹੜੇ ਪਿੰਡ ਤੋਂ ਆ ਜੀ? ਬੈਰੋਕਿਆਂ ਤੋਂ ਆ ਜੀ। ਕਿਹਦੀ ਆ? ਹਾਂਜੀ, ਇਹ ਜਗਜੀਤ ਸਿੰਘ ਦੀ ਹੈ ਤੇ ਝੋਟਾ। ਅੱਛਾ ਜੀ, ਮਾੜੀ ਮੁ- ਮੁਸਤਫਾ ਦੇ ਵਿੱਚ ਜੁਬੀ ਝੋਟਾ, ਉਹਦੀ ਬੱਚੀ ਆ ਜੀ ਜਿਹੜੀ ਪਹਿਲੇ ਨੰਬਰ ਤੇ ਆਈ ਆ। ਭਾਈ ਜੁਬੀ ਵਾਲਾ ਤਾਂ ਕੱਟ ਕੇ ਪਾਊਗਾ ਵੀਡੀਓ, ਹੱਥ ਨੇ ਲਾਈ ਪਿਆ- ਲਾਇਆ ਪਿਆ ਹੋਊਗਾ ਸਟੇਟਸ। ਅੱਛਾ, ਤੇਰੇ ਕੋਲ ਹੀ ਆ, ਫਿਰ ਕੱਟ ਲਈ ਬਈ। ਆ ਮਾਸਟਰ ਸੁਖਦੀਪ ਹੋਣੀ ਬਣਾਈ ਜਾਂਦੇ ਆ ਵੀਡੀਓ। ਦੂਜਾ ਜੀ, ਬਾਨਵੇਂ ਨੰਬਰ।
सुखजिंदर जी, एक मिनट, दो दो मिनट रुक जाओ जी।
ਅਨਾਉਂਸ ਕਰ ਦਗੇ ਜੀ।
दो मिनट बस, कोई नहीं, दो मिनट बाद करो। अभी अगले जो अपने जयसिंह भाई हैं सोरखी से, गंगा भैंस के मालिक इधर ही हैं और बहुत अच्छा काम किया है भाई ने ब्रीड पे। तो जयसिंह सोरखी हिसार जिले से, तो सारी टीम जो है अपनी डी एल एफ ए की वो सम्मानित कर रही है जयसिंह भाई को और
ਇਹ ਜੈ ਸਿੰਘ ਬਾਈ ਬਹੁਤ ਯਾਰ ਕਮਾਲ ਦਾ ਇਨਸਾਨ ਹੈ। ਇਹਨੇ ਮੈਨੂੰ ਸਪੈਸ਼ਲ ਆਖਿਆ, ਉਧਰੋਂ ਨੀਲੀ ਰਾਵੀ ਵਾਲੇ ਪਾਸੋਂ ਸਪੈਸ਼ਲ ਇਸ ਬੰਦੇ ਵਾਸਤੇ ਚੱਲ ਕੇ ਆਇਆ। ਉਧਰ ਰਿਜ਼ਲਟ ਅਨਾਉਂਸ ਕਰਦਾ ਕਿ ਇਹ ਸੱਜਣ ਇਹਨੇ ਕੰਮ ਕੀਤਾ, ਇਹਦੀ ਉਮਰ ਦੇ ਹਿਸਾਬ ਨਾਲ ਇਹਦਾ ਕੰਮ ਬਹੁਤ ਵੱਡਾ ਸੱਜਣੋ, ਇਸ ਕਰਕੇ ਇਹਦਾ ਸਨਮਾਨ ਬਣਦਾ ਸੀਗਾ।
ਲਓ ਵੀ, ਇਹ ਪਹਿਲੇ ਨੰਬਰ ਵਾਲੀ ਆ ਦੋਸਤੋ।
ਕਿਸਾਨਾਂ ਨੂੰ ਮੌਕਾ ਦਿੱਤਾ ਉੱਥੇ
ਇਹਦੇ ਵਿੱਚ ਨੀਲੀ ਟੱਚ ਘੱਟ ਤੇ ਰਾਵੀ ਟੱਚ ਜ਼ਿਆਦਾ ਵਾ ਦੋਸਤੋ।
ਸਾਡੇ ਕੋਲੇ ਆਉਣਾ ਸਾਡੇ ਲਈ ਵੱਡੇ ਭਾਗ ਆ।
ਬੋਡੀ ਸਟਰਕਚਰ ਦੇਖੋ, ਕਰੋ ਚੈੱਕ।
ਬਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਸੱਜਣੋ, ਤੈਨੂੰ ਮਿਲਣਾ ਇੱਛਾ ਸੀਗੀ, ਤੇਰਾ ਨਾਮ ਬਹੁਤ ਸੁਣਿਆ।
ਸੋ ਤੁਸੀਂ ਦੇਖ ਸਕਦੇ ਆ ਜਿਹੜੀ ਪਹਿਲੇ ਨੰਬਰ ਤੇ ਲੱਗੀ ਆ ਦੋਸਤੋ।
ਜਿਉਂਦਾ ਰਹਿ।
अभी जो है रमनदीप भाई पीबी इकत्तीस, जो अपने यूट्यूबर भाई हैं, काफी बढ़िया काम करते हैं और वो जो है यही अभी तो यहीं थे। आ जाओ भाई साहब। रमनदीप पीबी इकतीस के नाम से भाई का चैनल है। और उसके बाद जो है अपने छोटे भाई रमेश हजवाना जी, वो भी यही है मेरे ख्याल से। तो रमनदीप भाई देखिए यूट्यूबर हैं और काफी बढ़िया काम कर रहे हैं। फिर मैं कहूँगा यूट्यूबर भाइयों का दिल से धन्यवाद जो इतनी मेहनत करते हैं और एक छोटी सी कॉल सारे पशुपालकों तक पहुंचाते हैं। रमनदीप भाई का दिल से धन्यवाद। अभी अपने अजवाना गांव के ही है रमेश भाई कैथल जिले से, वो भी बहुत अच्छा काम कर रहे हैं और बहुत बढ़िया जो है पशुओं की लाइव मिल्किंग हो, पशु दिखाने हो, दिल से धन्यवाद सारे भाइयों का जितने भी भाई पहुंचे हैं। धीरे धीरे एक एक करके बहुत सारे पशुपालक साथी, बहुत सारे यूट्यूबर भाइयों को आप सम्मानित कर रहे हैं, तो सबको करते रहेंगे धीरे धीरे करके।
ਪਹਿਲਾਂ ਹੋ ਗਿਆ, ਪਹਿਲਾਂ ਹੋ ਗਿਆ, ਦੁਬਾਰਾ। ਬਾਈ ਜੀ, ਬਾਈ ਜੀ, ਬਾਈ ਜੀ, ਪਿੱਛੇ ਆਇਓ, ਪਿੱਛੇ ਆਇਓ।
ਲੈ ਵੀ ਦੂਸਰਾ, ਇਹ ਦੂਸਰਾ ਜੀ, ਦੂਸਰਾ ਕਿੰਨਾ ਨੰਬਰ ਹੈ ਜੀ? ਦੂਸਰਾ ਬਾਨਵੇਂ ਨੰਬਰ ਹੈ ਜੀ। ਇਹ ਕਿਹੜੇ ਪਿੰਡ ਤੋਂ ਆਇਆ? ਇਹ ਘੱਲ ਕਲਾਂ ਤੋਂ ਆਇਆ। ਸੁਖਦੀਪ, ਕੀ ਗੁਣ ਆ ਇਹਨਾਂ ਦਾ?
ਇਹ ਪਰਾਲੀ ਤੇ ਹੀ ਆ ਸਾਰਾ ਕੰਮ ਚੱਲਦਾ ਇਹਨਾਂ।
ਹਾਂ, ਪਰਾਲੀ ਤੇ ਹੀ ਚੱਲਦਾ ਕੰਮ।
ਕੱਲੀ ਸੇਵਾ ਹੀ ਆ ਇਹਨਾਂ ਦੀ।
ਜੀ।
ਕਹਿੰਦੇ ਬਸ ਸੇਵਾ ਹੀ ਕਰੀ ਜਾਂਦੇ ਆ।
ਪਰਾਲੀ ਤੁਸੀਂ ਦੇਖ ਲਓ ਵੀ ਇਹ ਦੂਸਰੇ ਨੰਬਰ ਤੇ ਆਈ ਆ ਬੱਚੀ। ਬਾਪੂ ਉਹਨਾਂ ਦੀ ਬਹੁਤ ਵੱਡੀ ਮਿਹਨਤ ਆ, ਬਹੁਤ ਬਹੁਤ ਜੀ। ਸਾਰੇ ਨਾ ਪਰਾਲੀ ਪਾਉਣ ਲੱਗ ਜਾਏ, ਬਾਪੂ ਕੋਲੇ ਕੋਈ ਗਿੱਦੜ ਸਿੰਘੀ ਆ ਘਰੇ। ਚੰਗਿਆ ਚੰਗੀ ਨਸਲ ਆ, ਦੇਖ ਲਓ, ਨੂੰ ਕੋਹੇ ਨੂੰ ਬੱਚੀ ਆ, ਪਰਾਲੀ ਪਰਾਲੀ ਨਾਲ ਹੀ ਦੂਜਾ ਨੰਬਰ ਲੈ ਗਈ। ਤੀਜੇ ਤੀਜੇ ਤੇ ਪੰਜ ਸੌ ਤੀਹ ਟੈਂਕ ਸਾਹਣ ਦੀ ਆ, ਜਿਹੜਾ ਟੈਂਕ ਕੋਰਸ ਸੀ, ਹੁਣ ਅੰਮ੍ਰਿਤਸਰ ਚਲਿਆ ਗਿਆ ਜੱਗੇ ਬਾਈ ਕੋਲੇ। ਲਓ ਜੀ, ਆ ਲਓ ਜੀ, ਇਹ ਤੀਸਰੇ ਨੰਬਰ ਤੇ ਆਈ ਆ। ਚੌਥੇ ਤੇ ਜੀ ਦਸ ਇਕਵੰਜਾ, ਚੌਥੇ ਤੇ ਦਸ ਇਕਵੰਜਾ ਜੀ। ਜੀ ਆ ਨਹੀਂ ਚੱਲਦਾ, ਹੋਰ ਨਹੀਂ ਕੋਈ ਗੱਲ। ਚੌਥੇ ਨੰਬਰ ਤੇ ਦਸ। ਕਿਹੜੇ ਪਿੰਡ ਤੋਂ ਆ? ਰੇਸ਼ਮ ਰੋਸ਼ਨ ਵਾਲਾ ਪਿੰਡ ਆ ਬਾਈ ਹੁਣਾਂ ਦਾ। ਇਹ ਕਿਹਦੀ ਬੱਚੀ ਆ? ਇਹ ਕੋਹੇਨੂਰ ਦੀ ਪੋਤਰੀ ਆ।
ਲਓ ਵੀ ਆਹ ਕੱਟੀ ਮੇਰੇ ਬੜੀ ਪਸੰਦ ਸੀਗੀ ਮਿੱਤਰੋ।
ਇਹ ਤਾਂ ਯਾਰ ਉਸ ਤਰ੍ਹਾਂ ਲਾ ਕੇ ਪਿੰਡਾਂ ਹੀ ਐ ਕੀਤਾ ਜਿਵੇਂ ਤਾਜੀ ਤਾਜੀ ਲੁੱਕ ਪਾਈ ਹੁੰਦੀ ਸੜਕ ਤੇ।
ਕਿਹੜੇ ਪਿੰਡ ਤੋਂ ਬਾਈ?
ਇਹ
ਰੌਲੀ ਤੋਂ ਬਈ।
ਕਿਹੜੇ ਸਾਹ ਦੀ ਇਹ ਕੱਟੀ ਆ?
ਮੱਖੀ ਦੀ ਲੱਤ ਬਾਂਹ ਟੁੱਟ ਗਈ ਜਿਹੜੀ ਇਹਦੇ ਉੱਤੇ
ਇਹ ਬਿੱਲੇ ਨੇਤਰ ਦੀ।
ਬਿੱਲੇ ਨੇਤਰ ਦੀ ਆ।
ਬਹਿ ਗਈ।
ਮਾਂ ਇਹਦੀ ਕਿੱਦਾਂ ਦੀ ਆ?
ਮਾਂ ਵਧੀਆ।
ਮੱਖੀ ਤਿਲਕਦੀ ਆ, ਕਹਿਣਾ ਸੌਖਾ।
ਇਦਾਂ ਦੀ ਆ ਗਏ।
ਮਾਂ ਦੇ ਬੱਲ ਆ ਕੱਲਾ ਮੱਥੇ।
ਆ ਕਿਹੜੇ ਪਿੰਡ ਤੋਂ ਆਈ ਆ ਭਾਈ ਪੰਜਵੇਂ ਨੰਬਰ?
ਬਾਲਾ ਠੀਕ ਆ। ਤੇ ਕਿੰਨਾ ਕੁ ਦੁੱਧ ਦੀ ਮਾਂ ਦਾ?
ਬਾਰਾਂ ਛਿਆਲੀ ਸੱਦੋਵਾਲ ਪਿੰਡ ਤੋਂ ਆਇਆ।
ਪੰਦਰਾਂ ਕਿਲੋ।
ਪੰਦਰਾਂ ਕਿਲੋ।
ਪਰਸੋਂ ਇਹਦੀ ਭੈਣ ਹੀ ਜਿੱਤੀ ਆ।
ਕਿਹਦੀ ਆ?
ਪਰਸੋਂ ਭੈਣ ਜਿੱਤੀ ਇਹਦੀ।
ਸੱਤਵੇਂ ਤੇ ਯੋ ਆਈ।
ਸੋ ਸੱਤਵੇਂ ਤੇ ਉਹ ਆਈ ਇਹਦੀ ਭੈਣ, ਤੇ ਇਹ ਵੀ ਬਾਈ ਦੀ ਵੀ ਸੱਤਵੇਂ ਤੇ।
ਰਾਜੇ ਸਾਫੂ ਵਾਲੇ
ਬਈ ਉਮਰ ਛੋਟੀ ਸੀ ਥੋੜੀ ਜਿਹੀ ਕੱਟੀ ਦੀ।
ਡੇਰਾ ਬਾਬਾ ਕਿਰਪਾ ਰਾਮ ਜੀ ਦੇ ਡੇਰੇ ਤੇ ਸਾਹਣਾ।
ਆ ਦੇਖੋ
ਅੱਛਾ ਜੀ, ਇਹ ਹੈ ਜੀ। ਅੱਛਾ ਬਾਬਾ ਜੀ, ਮੁਬਾਰਕਾਂ ਬਹੁਤ ਬਹੁਤ।
ਟੇਡੇ ਕੱਢਦੀ ਆ ਮਿੱਤਰੋ, ਇਹ ਇਹਦੀਆਂ ਨਹੀਂ ਰੀਸਾਂ ਕੋਈ ਕਰ ਸਕਦੀ ਕੱਟੀ ਦੀਆਂ।
ਜਦੋਂ ਬਾਬਿਆਂ ਬਾਬਿਆਂ ਦੀ ਕਿਰਪਾ ਹੋ ਗਈ, ਉਸ ਤੋਂ ਬਾਅਦ ਤਾਂ ਖੇਤੀ ਚੱਲ ਪਈ ਫਿਰ ਆਪਣੀ।
ਮੇਰੇ ਤਾਂ ਦਿਲ ਦੇ ਵਿੱਚ ਫੜਕ ਫੜਕ ਵੱਜਦੀ ਵੀ ਸਿਰੇ ਦੀ ਕੱਟੀ ਆ ਯਾਰ ਇਹ।
ਛੇਵਾਂ ਨੰਬਰ ਹੈ ਜੀ ਗਿਆਰਾਂ ਛਪੰਜਾ।
ਇਹਦੀ ਬਿਊਟੀ ਵੇਖੋ, ਐ ਮਿਰਗ ਵਰਗੀ ਖੜ ਵੇਖਣ ਡਿਆ ਤੇ ਸਿਰੇ ਦੀ ਹੋਊ।
ਇਹ ਕਿਹਦੀ ਹੈ ਸੱਜਣਾ? ਇਹ ਬਾਦਸ਼ਾਹ ਦੀ ਆ ਭਾਈ, ਪਿੰਡ ਸੇਖਾ, ਸੇਖਾ ਕਲਾਂ।
ਹਾਂ, ਸਰਪੰਚ ਸਾਹਿਬ ਕਹਿੰਦਾ ਜੇ ਮੈਂ ਵੇਖਣ ਡਿਆ ਤੇ ਫਿਰ ਸਿਰੇ ਦੀ ਹੋਊਗੀ ਗੱਲਬਾਤ। ਵਾਕਿਆ ਗੱਲਬਾਤ ਵੀ ਸਿਰੇ ਦੀ ਆ ਦੋਸਤੋ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਇਹ ਪਿੰਡਾਂ ਦੇ ਵਿੱਚ ਵੀ ਨਸਲ ਸਾਂਭਣ ਦਾ ਹੈਗਾ ਪੱਟ, ਓਡੇ ਸੇਖਾ ਸਮਾਲਸਰ, ਇਹ ਪਿੰਡਾਂ ਦੇ ਵਿੱਚ ਚੰਗੀਆਂ ਨਸਲਾਂ ਸਾਂਭਣ ਵਾਲੇ ਲੋਕ ਆ।
ਵੀਡੀਓ ਕਰਿਓ ਸ਼ੇਅਰ ਮਿੱਤਰੋ, ਧੰਨਵਾਦ।